ਸੋ ਜਿਹੜੇ ਸੁਧਾਰ ਦੀਆਂ ਗੱਲਾਂ ਕਰ ਰਹੇ ਆ, ਤੁਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਜਾਣਦੇ, ਆਪਣੀ ਆਤਮਾ ਤੋਂ ਪੁੱਛ ਲੈਣ ਕਿ ਕਿੰਨਾ ਕੁ ਪਾਰਟੀ ਦੀ ਸੇਵਾ ਉਹਨਾਂ ਨੇ ਕਰੀ। ਜਦ ਆਪ ਚੋਣ ਲੜਦੇ ਆ, ਆਪਣੇ ਆਪ ਨੂੰ ਵੋਟਾਂ ਪਾਉਂਦੇ ਆ, ਜਦੋਂ ਕੋਈ ਹੋਰ ਲੜਦਾ ਤਾਂ ਡਟ ਕੇ ਵਿਰੋਧ ਕਰਦੇ ਆ। ਤੁਹਾਡੇ ਹਲਕੇ 'ਚ ਵੀ ਜਿੰਨੇ ਕੁ ਚੇਲੇ ਨੇ ਮੰਨ ਕੇ ਕੱਲ੍ਹ ਇਕੱਠੇ ਹੋਏ ਹੋਣੇ, ਤੁਸੀਂ ਚੈੱਕ ਕਰ ਲਿਓ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪਿਛਲੇ ਇਲੈਕਸ਼ਨਾਂ 'ਚ ਹੀ ਕਿੰਨੇ ਖੜੇ ਹੋਏ ਆ। ਹਰ ਹਲਕੇ ਦੇ ਵੀਹ ਤੀਹ ਬੰਦੇ ਰੱਖੇ ਹੋਏ ਉਹਨਾਂ ਨੇ, ਜਿਹੜੇ ਡਟ ਕੇ ਪਾਰਟੀ ਦਾ ਵਿਰੋਧ ਕਰਦੇ। ਔਰ ਮੇਰੇ ਯਾਦ ਆ, ਕੋਰ ਕਮੇਟੀ ਦੇ ਅੰਦਰ ਬਿਲਕੁਲ ਕਲੀਅਰ ਕੱਟ ਫੈਸਲਾ ਹੋ ਜਾਂਦਾ, ਜਿਸ ਤਰ੍ਹਾਂ ਜਥੇਦਾਰ ਜੀ ਬੋਲ ਕੇ ਗਏ ਵੀ ਸੀਟ ਆਏ ਨਾ ਆਏ, ਜਿੱਤੀਏ ਨਾ ਜਿੱਤੀਏ, ਇੱਕ ਵੀ ਸੀਟ ਨਾ ਆਏ, ਪਰ ਪਹਿਲਾਂ ਸਿਧਾਂਤਾਂ ਦੀ ਗੱਲ, ਬੰਦੀ ਸਿੰਘਾਂ ਦਾ ਮਸਲਾ, ਕਿਸਾਨਾਂ ਦਾ ਮਸਲਾ, ਵਾਧੇ ਅਧਿਕਾਰਾਂ ਦੀ ਗੱਲ, ਨਾਂਦੇੜ ਸਾਹਿਬ ਦੀ ਗੱਲ, ਗੁਰੂ ਧਾਮਾਂ 'ਚ ਦਖਲਅੰਦਾਜ਼ੀ ਦੀ ਗੱਲ, ਜਦ ਤੱਕ ਇਹਨਾਂ ਦੇ ਸਾਰੇ ਫੈਸਲੇ ਨਹੀਂ ਹੋ ਜਾਂਦੇ ਤਦ ਤੱਕ ਸਮਝੌਤਾ ਨਹੀਂ ਕਰਨਾ। ਤੇ ਆ ਜਿਹੜੇ ਸੁਧਾਰ ਤੁਰੇ ਆ ਅਕਾਲੀ ਦਲ ਨੂੰ, ਇਹਨਾਂ ਦਾ ਸਿਰ ਧੜ ਤੱਕ ਦਾ ਜ਼ੋਰ ਲੱਗਿਆ ਹੋਇਆ ਵੀ ਬੀਜੇਪੀ ਨਾਲ ਸਮਝੌਤਾ ਕਰੋ ਜੀ, ਅਸੂਲਾਂ ਸਿਧਾਂਤਾਂ ਨੂੰ ਕੌਣ ਪੁੱਛਦਾ ਹੈ। ਇਹੀ ਕੋਰ ਕਮੇਟੀ 'ਚ ਕਹਿੰਦੇ ਸੀ ਸਾਰੇ। ਔਰ ਤੁਸੀਂ ਦੇਖਿਆ ਹੋਣਾ ਕਿੰਨੀ ਵੀਡੀਓ ਬਾਅਦ 'ਚ ਵੀ ਰਿਲੀਜ਼ ਹੋਈਆਂ। ਆਪਾਂ ਨੂੰ ਪਤਾ ਹੀ ਆ ਕਿੰਨੀ ਮਿਹਨਤ ਆਪਾਂ ਕਰੀ, ਕਿੰਨੇ ਲੋਕ ਇਕੱਠੇ ਹੁੰਦੇ ਤੇ ਕਿੰਨੀ ਬੜੀ ਆਪਣੀ ਰੈਲੀ ਹੋਈ, ਲੋਕਾਂ ਦਾ ਸੌ ਪਰਸੈਂਟ ਮੂਡ ਸ਼੍ਰੋਮਣੀ ਅਕਾਲੀ ਦਲ ਵਾਲੇ ਪਾਸੇ ਦਾ। ਪਰ ਜਿਹੜੇ ਆ ਲੋਕ ਤੇ ਨਾ ਲੀਡਰ ਤੇ ਵੱਡੇ, ਇਹਨਾਂ ਨੇ ਬਾਰ-ਬਾਰ ਸਟੇਟਮੈਂਟਾਂ ਦਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬੀਜੇਪੀ ਨਾਲ ਸਮਝੌਤਾ ਕਰਨਾ ਚਾਹੀਦਾ, ਬਾਰ-ਬਾਰ। ਤੇ ਲੋਕਾਂ ਨੂੰ ਇਹ ਹੋ ਗਿਆ ਵੀ ਇਹ ਜਿੱਤ ਕੇ ਬੀਜੇਪੀ 'ਚ ਵੜਨਗੇ ਜਾ ਕੇ। ਤੁਸੀਂ ਦੇਖਿਆ ਹੋਣਾ ਪੰਜ ਚਾਰ ਦਿਨ ਪਹਿਲਾਂ ਹੀ ਲੋਕ ਇੱਕਦਮ ਚੇਂਜ ਹੋਏ ਆ, ਨਹੀਂ ਤਾਂ ਪਤਾ ਹੀ ਨਹੀਂ ਲੱਗਿਆ ਆਪਾਂ ਨੂੰ, ਤਾਂ ਆਪਾਂ ਤਾਂ ਨੰਬਰ ਇੱਕ ਤੇ ਸੀਗੇ। ਸੋ ਵੀਰੋ, ਆ ਗੁਰੂ ਦੇ ਚਰਨਾਂ 'ਚ ਖੜੇ ਆ, ਜਿਹੜੀ ਪਾਰਟੀ ਆਪਣੇ ਸਿਧਾਂਤਾਂ ਤੇ ਅਸੂਲਾਂ ਦੇ।
ਮੈਂ ਇੱਕ ਦੋ ਗੱਲਾਂ ਜ਼ਰੂਰ ਆਪ ਨਾਲ ਸਾਂਝੀਆਂ ਕਰਾਂਗਾ। ਸਭ ਤੋਂ ਪਹਿਲਾਂ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਕੇਸ ਹੈ, ਪਾਰਟੀ ਦੇ ਅੰਦਰ ਜਾਂ ਜੋ ਪਾਰਟੀ ਤੋਂ ਬਾਹਰ ਵੀ ਲੋਕ ਬੈਠੇ ਨੇ, ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਾਂਗਾ। ਸ਼੍ਰੋਮਣੀ ਅਕਾਲੀ ਦਲ ਨੂੰ ਜਿੱਥੇ ਤਗੜਿਆਂ ਕਰਨ ਦੀ ਲੋੜ ਹੈ ਅੱਜ, ਉਹਦੇ ਬਾਰੇ ਜ਼ਰੂਰ ਬੇਨਤੀ ਕਰਾਂਗਾ। ਜਿਨ੍ਹਾਂ ਲੀਡਰਾਂ ਦੇ ਅੱਜ ਜਨਮ ਦਿਨ ਮਨਾਏ ਜਾ ਰਹੇ ਨੇ, ਕਿਉਂਕਿ ਸਾਡੇ ਵੱਡੇ ਇੱਕ ਗੱਲ ਜ਼ਰੂਰ ਆਂਹਦੇ ਹੁੰਦੇ ਸੀ, ਜਾਂ ਮਰ ਗਿਆ ਜਾਂ ਤੁਰ ਗਿਆ ਪਤਾ ਲੱਗਦਾ ਕੋਈ ਇਨਸਾਨ ਕਿਹੋ ਜਿਹਾ। ਅੱਜ ਪਾਰਟੀ ਨੂੰ ਫੇਰ ਲੋੜ ਹੈ ਉਹਨਾਂ ਲੋਕਾਂ ਦੀ, ਉਹਨਾਂ ਵਰਗੀ ਸੋਚ ਬਣਾਉਣ ਦੀ ਲੋੜ ਹੈ।
ਮੈਂ ਸ਼ਰਮਾ ਜੀ ਨੂੰ ਤੇ ਹਲਕਾ ਇੰਚਾਰਜ ਸਾਹਿਬ ਨੂੰ ਤੇ ਸਾਡੀ ਲੀਡਰਸ਼ਿਪ ਨੂੰ ਇੱਕ ਗੱਲ ਜ਼ਰੂਰ ਬੇਨਤੀ ਕਰਾਂਗਾ, ਪਿੰਡਾਂ ਦੇ ਵਿੱਚ ਸੜਕਾਂ ਪ੍ਰਧਾਨਾਂ ਤੇ ਵੀ ਨਾ ਛੱਡਿਆ ਜਾਏ ਸਾਰਾ ਕੁਝ। ਸਾਨੂੰ ਪਿੰਡਾਂ ਦੇ ਵਿੱਚ ਜਾ ਕੇ ਇਕਾਈਆਂ ਬਣਾਉਣੀਆਂ ਚਾਹੀਦੀਆਂ ਨੇ। ਜਿੰਨਾ ਚਿਰ ਸਾਡੀਆਂ ਪਿੰਡ ਲੈਵਲ ਦੇ ਉੱਤੇ ਇਕਾਈਆਂ ਨਹੀਂ ਬਣਦੀਆਂ, ਓਨਾ ਚਿਰ ਸਮੇਂ ਨੂੰ ਇੱਕ ਬਹੁਤ ਵੱਡੀ ਲੋੜ ਹੈ।
ਜਾ ਦੇ ਆ ਤਿੰਨ ਦੇ ਮੈਨੂੰ।
ਮੈਂ ਕਹਿੰਦਾ ਅਹੁਦਿਆਂ ਤੋਂ ਵੀ ਤਿਆਗ ਕਰਨ ਦੀ ਲੋੜ ਹੈ।
ਕੰਦੇ ਉੱਤੇ ਰੱਖਣ ਲਓ।
ਜੇ ਆਪਾਂ ਲੋਕਾਂ ਦੇ ਵਿੱਚ ਜਾਵਾਂਗੇ, ਜਿੰਨਾ ਤੁਸੀਂ ਜਾਂਦੇ ਹੋ ਜਾਂ ਵਿਚਰਦੇ ਹੋ, ਉਹ ਅੱਜ ਤੁਹਾਡੇ ਸਾਹਮਣੇ ਹੈ। ਜੇ ਆਪਾਂ ਹੋਰ ਜਾਵਾਂਗੇ, ਹੋਰ ਵੀ ਲੋਕ ਸਾਡੇ ਨਾਲ ਆਉਣਗੇ।
ਬੰਦਿਆਂ ਫਿਰ ਕੀ ਆਣਾ, ਮੈਂ ਆਪੇ ਕਰ ਲਾਂਗਾ।
ਅੱਜ ਇਸ ਚੀਜ਼ ਦੀ ਲੋੜ ਹੈ।
ਏਕਾ ਵੀ ਬਣਾ ਤੇ ਪੁੱਤਰ ਹੈ ਮੇਰਾ, ਪੁੱਤਰ ਹੈ ਤੂੰ ਮੇਰਾ।
ਮੈਂ ਤਾਂ ਇਹ ਮੰਗ ਕਰਾਂਗਾ ਕਿ ਸਾਨੂੰ ਪਿੰਡਾਂ 'ਚ ਜ਼ਰੂਰ ਜਾਣਾ ਚਾਹੀਦਾ ਹੈ।
ਮੈਂ ਤੇਰਾ ਨਾਲ ਮੈਂ ਤੇਰਾ ਨਾਲ ਹੀ ਨਾਲ ਕਰ ਦਿਆਂਗਾ ਬੰਦਿਆਂ ਨੂੰ।
ਸਾਡੇ ਇਸ ਇਲਾਕੇ ਦੀਆਂ ਬੜੀਆਂ ਗੱਲਾਂ ਨੇ ਕਰਨ ਵਾਲੀਆਂ, ਪਰ ਅੱਜ ਬਹੁਤ ਜ਼ਿਆਦਾ ਜਿਹੜੀ ਅੱਜ ਸੰਗਤ ਆਈ ਹੈ।
ਨਹੀਂ, ਮੈਂ ਕਰ ਦਿਆਂਗਾ।
ਦੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ, ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ core committee member Shri M K Sharma ji, ਉਹਨਾਂ ਦੇ ਨਾਲ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਰਾਜੂ ਖੰਨਾ ਜੀ, ਸਾਡੇ ਵੱਡੇ ਵੀਰ, ਤੇ ਅੱਜ ਦਾ ਜੋ ਇਹ ਸਾਡੇ ਹਲਕੇ ਦਾ ਇਕੱਠ ਹੈ, ਬਾਬੂ ਕਬੀਰ ਦਾਸ ਜੀ ਦੀ ਰਹਿਨੁਮਾਈ ਹੇਠ ਹੋਇਆ ਹੈ, ਤੇ ਉਹਨਾਂ ਦੇ ਨਾਲ ਮੇਰਾ ਛੋਟਾ ਵੀਰ ਅੰਮ੍ਰਿਤਪਾਲ ਸਿੰਘ ਲੰਗ, ਯੂਥ ਜ਼ਿਲ੍ਹਾ ਪ੍ਰਧਾਨ ਪਟਿਆਲਾ, ਉਹ ਵੀ ਪਹੁੰਚੇ ਨੇ। ਤੁਹਾਡਾ ਸਾਰਿਆਂ ਦਾ ਇੱਥੇ ਆਇਆ ਤੇ ਅਸੀਂ ਸਭ ਨੂੰ ਜੀ ਆਇਆਂ ਕਹਿੰਦੇ ਹਾਂ। ਅਜੇ ਪਰਸੋਂ ਮੀਟਿੰਗ ਹੋਈ ਸੀ, ਸ਼ਰਮਾ ਜੀ ਨਾਲ ਗੱਲ ਹੋਈ ਸੀ ਕਿ ਆਪਾਂ ਸਾਰੇ ਹਲਕਿਆਂ ਦੇ ਵਿੱਚ ਜਾ ਕੇ ਮੈਸੇਜ ਲਾਉਣਾ ਹੈ ਤੇ ਜਾ ਕੇ ਵਰਕਰਾਂ ਨਾਲ ਮਿਲਣਾ, ਤਾਂ ਕਿ ਉਹਨਾਂ ਨੂੰ ਆਪਾਂ ਲਾਮਬੰਦ ਵੀ ਕਰੀਏ ਤੇ ਆਪਣੀ ਗੱਲ ਵੀ ਰੱਖੀਏ। ਸਾਡੇ ਬਹੁਤ ਹੀ ਛੋਟੇ ਸੱਦੇ ਤੇ, ਮੈਸੇਜ ਤੇ ਫੋਨ ਤੇ ਅੱਜ ਤੁਸੀਂ ਐਡੀ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਹੋ। ਇੱਕ ਇੱਕ ਤੁਹਾਡਾ ਚੱਲਿਆ ਕਦਮ ਪਾਰਟੀ ਦੇ ਸਿਰ ਮੱਥੇ ਹੈ, ਕਿਉਂਕਿ ਇਹੀ ਚੱਲਿਆ ਕਦਮ ਅੱਗੇ ਜਾ ਕੇ ਪਾਰਟੀ ਨੂੰ ਜਿਉਂਦਾ ਕਰੂਗਾ। ਤੁਹਾਡਾ ਸਾਰਿਆਂ ਦਾ ਬੜੇ ਤਹਿ ਦਿਲੋਂ ਧੰਨਵਾਦ ਕਰਦੇ। ਤੇ ਜੋ ਅੱਜ ਦਾ ਏਜੰਡਾ ਏਜੰਡਾ ਹੈ, ਮੇਰੇ ਤੋਂ ਪਹਿਲਾਂ ਬੋਲਦੇ ਸਾਰੇ ਲੀਡਰ ਸਾਹਿਬਾਨ ਨੇ ਦੱਸਿਆ ਕਿ ਚੌਵੀ ਤਰੀਕ ਨੂੰ ਦਸ ਵਜੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਜਨਮ ਸ਼ਤਾਬਦੀ ਸ਼੍ਰੋਮਣੀ ਅਕਾਲੀ ਦਲ ਮਨਾ ਰਿਹਾ ਹੈ, ਤਾਂ ਆਪਾਂ ਸਾਰਿਆਂ ਨੇ ਉੱਥੇ ਪਹੁੰਚਣਾ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਆਪਾਂ ਵੱਧ ਤੋਂ ਵੱਧ ਸੰਗਤ ਤੇ ਖਾਸ ਕਰਕੇ ਨੌਜਵਾਨਾਂ ਨੂੰ ਲੈ ਕੇ ਜਾਈਏ, ਤਾਂ ਕਿ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਦੀ ਜੀਵਨੀ ਬਾਰੇ ਉਹਨਾਂ ਨੂੰ ਵੀ ਪਤਾ ਲੱਗੇ ਕਿਸ ਪ੍ਰਕਾਰ ਉਹਨਾਂ ਨੇ ਅਕਾਲੀ ਦਲ ਜੋ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਸਾਡੇ ਹਾਲਾਤ ਸੀਗੇ, ਸਾਨੂੰ ਕਦੇ ਰਾਜ ਚ ਆਇਆਂ ਨੂੰ ਵੀ ਰਾਜ ਨਹੀਂ ਕਰਨ ਦਿੱਤਾ। ਜਦੋਂ ਲੋਕ ਸਾਨੂੰ ਚੁਣ ਕੇ ਭੇਜਦੇ ਸੀ, ਉਦੋਂ ਵੀ ਕਦੇ ਐਮਰਜੈਂਸੀ ਲਾਤੀ, ਕਿਸੇ ਨਾ ਕਿਸੇ ਤਰੀਕੇ ਸਾਡੀ ਸਰਕਾਰ ਤੋੜ ਦਿੱਤੀ। ਪਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਜਿਹੜੇ ਸ਼ਖਸੀਅਤਾਂ ਨੇ ਹਾਰ ਨਹੀਂ ਮੰਨੀ, ਪੰਜਾਬ ਦੇ ਪ੍ਰਤੀ ਵਫਾਦਾਰ ਰਹੇ, ਉਹਨਾਂ ਵਿੱਚੋਂ ਸਭ ਤੋਂ ਉੱਚਾ ਨਾਮ ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦਾ ਸੀ। ਸੋ ਉਹਨਾਂ ਤੋਂ ਸੇਧ ਲੈਣ ਦੀ ਤੇ ਆਪਣੇ ਬੱਚਿਆਂ ਨੂੰ ਸੇਧ ਦੇਣ ਦੀ ਆਪਾਂ ਨੂੰ ਲੋੜ ਹੈ। ਕੁਝ ਗੱਲਾਂ ਮੈਂ ਅੱਜ ਦੇ ਹਾਲਾਤ ਨਾਲ ਵੀ ਜੋੜਦਾ ਕਿ ਜੇ ਆਪਾਂ ਇੰਨੇ ਔਖੇ ਸਮੇਂ ਦੇ ਵਿੱਚੋਂ ਲੰਘ ਕੇ, ਜਦੋਂ ਸਾਡੇ ਲੀਡਰਾਂ ਨੂੰ ਇਲੈਕਸ਼ਨ ਹੀ ਨਹੀਂ ਸੀ ਲੜਨ ਦਿੱਤਾ ਜਾਂਦਾ, ਜੇ ਕੋਈ ਕਾਗਜ਼ ਭਰਦਾ ਸੀ ਤਾਂ ਉਹਨਾਂ ਦਾ ਕਤਲ ਵੀ ਕਰ ਦਿੱਤਾ ਜਾਂਦਾ ਸੀ। ਇਹੋ ਜਿਹੇ ਹਾਲਾਤਾਂ 'ਚ ਸ਼੍ਰੋਮਣੀ ਅਕਾਲੀ ਦਲ ਲੰਘਿਆ। ਪਰ ਅੱਜ ਬੜਾ ਦੁੱਖ ਹੁੰਦਾ ਹੈ ਕਿ ਬਾਹਰਲੀਆਂ ਏਜੰਸੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ, ਪੰਥ ਨੂੰ ਕਮਜ਼ੋਰ ਕਰਨ ਲਈ ਆਪਣੀ ਤਾਕਤ ਅਜਮਾਇਸ਼ ਕਰਨ, ਪਰ ਜਦੋਂ ਅੰਦਰੂਨੀ ਸਾਡੇ ਲੋਕ ਵੀ ਉਹਨਾਂ ਨਾਲ ਰਲ ਜਾਂਦੇ ਨੇ, ਉਹਨਾਂ ਦੀ ਇਸ ਸਾਜ਼ਿਸ਼ ਦਾ ਹਿੱਸਾ ਬਣ ਜਾਂਦੇ ਨੇ। ਅਸੀਂ ਸਿਰਫ ਤੇ ਸਿਰਫ ਉਸ ਪਾਰਟੀ ਨੂੰ ਸਮਰਪਿਤ ਹਾਂ ਜਿਹਦਾ ਪੰਜਾਬ ਤੋਂ ਬਾਹਰ ਨਿਕਲ ਕੇ ਕੋਈ ਇੰਟਰਸਟ ਨਹੀਂ ਹੈ, ਨਾ ਹਰਿਆਣੇ 'ਚ, ਨਾ ਦਿੱਲੀ 'ਚ, ਨਾ ਹਿਮਾਚਲ 'ਚ, ਨਾ ਕਿਸੇ ਭਾਰਤ ਦੀ ਹੋਰ ਸਟੇਟ 'ਚ। ਪੰਜਾਬ ਦੀ ਕਿਸਾਨੀ ਲਈ, ਪੰਜਾਬ ਦੇ ਲੋਕਾਂ ਲਈ, ਪੰਜਾਬ ਦੀ ਡਿਵੈਲਪਮੈਂਟ ਲਈ ਹਰ ਟਾਈਮ ਉਹਨਾਂ ਦੇ ਮਨ 'ਚ ਇੱਕੋ ਭਾਵਨਾ ਹੈ।